ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਪੰਜ ਨਗ ਆ ਜੀ, ਜਿਨ੍ਹਾਂ ਚੋਂ ਦੋ ਸੂਏ ਸਵਾਏ ਆ ਤੇ ਤਿੰਨ ਗੱਭਣ ਸਮਾਂ ਹਜੇ ਲੈਂਦੇ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਈ ਕਰਨਦੀਪ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਸਤਾਸੀ ਦੋ ਅੱਸੀ ਜ਼ੀਰੋ ਪੈਂਹਠ ਅਠਵੰਜਾ।
ਪੰਜ ਨਗ ਆ ਜੀ ਅੱਜ।
ਹਾਂਜੀ, ਪੰਜ ਨਗ ਆ ਜੀ।
ਇਧਰੋਂ ਸੂਏ ਸਵਾਇਆਂ ਤੋਂ ਬਾਈ ਸ਼ੁਰੂ ਕਰਦੇ ਆਪਾਂ।
ਹਾਂਜੀ,
ਸੂਆ ਕਿੰਨਵਾਂ ਵੈੜ ਦਾ ਜੀ?
ਇਹਦਾ ਬਈ ਦੂਜਾ ਸੂਆ ਵਾ।
ਕਦੋਂ ਸੂਈ ਹੈ ਜੀ ਇਹ?
ਇਹ ਬਈ ਦੋ ਘੰਟੇ ਪਹਿਲਾਂ ਹੀ ਸੂਈ ਹੈ।
ਬੱਚਾ ਕਿਹੜਾ ਵੀਰੇ?
ਬੱਚਾ ਮਗਰ ਵੱਛੀ ਹੈ ਜੀ।
ਠੀਕ ਆ, ਬੱਚਾ ਮਗਰ ਫੀਮੇਲ ਆ ਗਿਆ। ਜੇਰ ਕੰਪਲੀਟ ਆ ਜੀ?
ਹਾਂਜੀ, ਕੰਪਲੀਟ ਆ, ਉਹ ਪਈ ਹੈ ਜੀ।
ਜੇਰ ਇੱਧਰ ਪਈ ਆ। ਠੀਕ ਆ ਬਾਈ, ਕਿੰਨਾ ਕੁ ਕੱਢਿਆ ਇਹਦੇ ਥੱਲੋਂ ਬੋਲਾ ਜੀ?
ਹਾਂਜੀ, ਹਜੇ ਬੋਲਾ ਵੀ ਕੱਢਣਾ ਵਾ।
ਠੀਕ ਆ, ਥਣਾ ਦੀ ਓਕੇ ਆ ਬਿਲਕੁਲ?
ਹਾਂਜੀ, ਓਕੇ ਆ ਬਈ, ਪੂਰੀ ਓਕੇ।
ਕਿੰਨਾ ਕੁ ਪਿਆ ਜੂ ਦੁੱਧ ਜੀ?
ਇਹ ਬਈ ਬਾਈ ਲੀਟਰ ਪਿਆ ਜੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਦਿਖਾ ਦਿੰਦਾ।
ਕੱਦ ਕਾਠ ਵੀਰੇ ਵੱਡਾ ਹੀ ਆ ਜਾਂਦਾ ਜੀ। ਸੂਆ ਦੂਜਾ, ਮਸਾਂ ਦੋ ਤਿੰਨ ਘੰਟੇ ਬਾਈ ਦੱਸਦਾ ਕਿ ਸਮਾਂ ਹੋਇਆ ਸੂਈ ਨੂੰ। ਬੱਚਾ ਮਗਰ ਫੀਮੇਲ ਕਾਫ ਆ ਜੀ। ਜੇਰ ਦੀ ਪ੍ਰੋਪਰ ਕੰਪਲੀਟ ਆ, ਦੇਖ ਸਕਦੇ ਹੋ, ਰੰਗ ਪ੍ਰਿੰਟ ਪੂਰਾ ਚੰਗਾ, ਸੋਹਣਾ ਥਣਾ ਦਾ ਸਾਈਜ਼ ਆ। ਦੁੱਧ ਤੁਹਾਡੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ ਬਈ ਆਪਾਂ ਕਿੰਨਾ ਚੋ ਸਕਦੇ ਆ। ਮੋੜ ਲਿਆਈ ਬਾਈ। ਬਾਕੀ ਥਣ ਚਾਰ ਹੀ ਲੱਗੇ ਆ, ਫੋੜ ਸ਼ੰਕ ਭੂਰਾ ਵੀ ਨਹੀਂ ਜੀ। ਕੱਦ ਕਾਠ ਤੁਸੀਂ ਵੀਰ ਦੇ ਹਿਸਾਬ ਨਾਲ ਵੱਡਾ ਕੱਦ ਹੀ ਆ ਜਾਂਦਾ ਵੀਰੇ, ਕੋਈ ਐ ਛੋਟਾ ਮੰਨ ਕੇ ਨਾ ਆਵੇ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ ਬਾਈ?
ਪੂਰੀ ਗਾਰੰਟੀ ਆ ਬਈ।
ਠੀਕ ਆ। ਜਾਇਜ਼ ਜੀ ਡਿਮਾਂਡ ਇਹਦੀ ਕਿੰਨੇ ਲੈਣੀ ਆ ਜੀ?
ਲੈਣੇ ਜੀ ਇਹਦੇ ਬਾਹਠ ਆ ਜੀ।
ਹੋ ਜੂ ਮਾਣ ਤਾਣ?
ਹਾਂਜੀ,
ਠੀਕ ਆ ਜੀ। ਦੋ ਨੰਬਰ ਨਗ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਵੀ ਬਈ ਦੂਜਾ ਸੂਆ ਵਾ।
ਇਹ ਕਦੋਂ ਸੂਈ ਹੈ ਜੀ?
ਇਹ ਹਜੇ ਬਈ ਅੱਧਾ ਘੰਟਾ ਪਹਿਲਾਂ ਹੀ ਸੂਈ ਹੈ। ਮਗਰ ਵੱਛੀ ਆ ਜੀ ਇਹਦੇ।
ਬੱਚਾ ਕੀ ਹੈ ਜੀ? ਬੱਚੀ ਬਹੁਤ ਚੰਗੀ ਹੈਗੀ ਹਨਾ ਬਾਈ।
ਹਾਂਜੀ ਬਈ,
ਜੇਰ ਪੈਣੀ ਇਹਦੀ ਬਾਕੀ ਹੈ ਹਨਾ?
ਬਾਕੀ ਆ ਜੀ ਹਜੇ।
ਇਹਦਾ ਵੀ ਨਹੀਂ ਕੱਢਿਆ ਬੋਲਾ ਬਾਈ?
ਨਹੀਂ ਬਈ, ਇਹਦਾ ਵੀ ਨਹੀਂ ਕੱਢਿਆ ਹਜੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਜਦੋਂ ਜੇਰ ਪੈ ਜੂਗੀ ਤੇ ਵੀਡੀਓ ਤੁਸੀਂ ਬਾਈ ਕੋਲੋਂ ਮੰਗਵਾ ਲਿਓ ਫੋਨ ਤੇ, ਵੀਡੀਓ ਬਾਈ ਕਹਿੰਦਾ ਆਪਾਂ ਬਣਾ ਲਾਂਗੇ। ਕੱਦ ਕਾਠ ਇਹਦਾ ਵੀ ਵੱਡਾ ਹੀ ਆ ਜਾਂਦਾ। ਕੀ ਦੁੱਧ ਰਿਕਾਰਡ ਆ ਬਾਈ ਇਹਦਾ?
ਇਹਦਾ ਵੀ ਪੱਚੀ ਲੀਟਰ ਆ ਜੀ।
ਠੀਕ ਆ ਬਾਈ। ਨਗ ਤੁਹਾਨੂੰ ਵੀਰੇ ਇੱਕ ਨਹੀਂ ਮਿਲਣਾ, ਦੋ ਮਿਲ ਜਾਣੇ ਆ। ਮਗਰ ਬੱਚਾ ਫੀਮੇਲ ਕਾਫ, ਸੋਹਣੀ ਫੁੱਲ ਜਾਤ ਬਰੀਡ ਵਾਲੀ ਆ। ਜੇ ਬੱਚਾ ਹੁੰਦਾ ਵੀਰੇ ਲੈ ਕੇ ਫੇਰ ਵੀ ਜਾਣਾ ਪੈਣਾ ਸੀ। ਥਣ ਭਾਂਡੇ ਦੀ ਇਹ ਵੀ ਪੂਰੀ ਸਾਫ ਆ, ਸੋਹਣਾ ਥਣਾਂ ਦਾ ਸਾਈਜ਼ ਆ। ਬਾਕੀ ਜੇਰ ਦਾ ਵੀਰੇ ਲੜ ਤੁਰਿਆ ਵਾ, ਜੇਰ ਪੈ ਹੀ ਜਾਣੀ ਆ। ਮੋੜ ਲਿਆਈ ਵੀਰੇ। ਬਾਕੀ ਚਾਰ ਹੀ ਥਣ, ਢਾਂਚਾ ਸੋਹਣਾ, ਕੱਦ ਕਾਠ ਚੰਗਾ ਤੇ ਤਿਆਰੀ ਬਹੁਤ ਕਰਮ ਵਾਲੀ ਦੀ ਚੰਗੀ ਕੀਤੀ ਹੋਈ ਆ। ਸੋਹਣਾ ਥਣਾਂ ਦਾ ਸਾਈਜ਼ ਆ, ਹੱਥੀ ਚਵਾਈ ਵਾਲਾ ਲੱਗਿਆ ਵਾ। ਬਾਕੀ ਹਵਾਨੇ ਦੀ ਫਿਟਨੈਸ ਚੈੱਕ ਕਰ ਲਓ, ਫਿੱਟ ਫਿੱਟ ਲੇਵਾ ਵੀਰੇ, ਕੋਈ ਟੁੱਟਮਾ ਨਹੀਂ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ। ਬਾਈ ਦੱਸਦਾ ਕਿ ਪੱਚੀ ਲੀਟਰ ਇਹਦਾ ਮਿਲਕ ਰਿਕਾਰਡ ਆ। ਇਹਦੀ ਕੀਮਤ ਬਾਈ?
ਇਹਦੀ ਵੀ ਪਝੱਤਰ।
ਜੋੜਾ ਲੈ ਜੇ ਬਾਈ ਕੋਈ,
ਜੋੜਾ ਵੀ ਮਾਣ ਤਾਣ ਕਰ ਦਾਂਗੇ।
ਮਾਣ ਤਾਣ ਹੋ ਜਾਊਗਾ। ਠੀਕ ਆ ਬਾਈ। ਨਗ ਨੰਬਰ ਆ ਗਿਆ ਤਿੰਨ, ਇਹਦਾ ਸੂਆ ਕਿੰਨਾ ਜੀ?
ਹਾਂਜੀ, ਇਹ ਬਈ ਦੂਜੇ ਸੂਏ ਇਹ।
ਕਿੰਨਾ ਕੁ ਸਮਾਂ ਕੱਢਦੀ ਹੈ ਜੀ?
ਇਹ ਬਈ ਦਸ ਦਿਨ ਰਹਿੰਦੇ ਆ ਹਜੇ।
ਹਜੇ ਦਸ ਦਿਨ ਲੈ ਜੂ। ਥਣਾ ਦੀ ਭਾਰ ਪਿੱਛੇ ਦੀ ਤੋਰ ਕੇ ਦਿਖਾ ਦੀ ਵੀਰੇ ਇਹਨੂੰ ਵੀ।
ਹਾਂਜੀ, ਦਸ ਦਿਨ ਲੈ ਜੀ। ਪੂਰੀ ਗਾਰੰਟੀ ਆ ਬਈ।
ਨਿੱਗਰ ਨਰੋਈ ਆ, ਵਜਨ ਵਜੂਦ ਵਾਲੀ ਆ, ਕੋਈ ਆਏ ਨਹੀਂ ਕਰਮ ਵਾਲੀ ਲਿੱਸੀ ਲਾਵੀਂ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਤੇ ਫੂੜ ਛਾਂਕ ਇਹਦੇ ਵੀ ਨਹੀਂ ਭੋਰਾ। ਇਹ ਥੋੜਾ ਜਿਹਾ ਕ੍ਰੋਸ ਟੱਚ ਪੈ ਗਿਆ, ਮੱਝਾਂ ਵਰਗਾ ਹੀ ਦੁੱਧ ਪਿਆ ਦੇਣਾ ਕਰਮ ਵਾਲੀ ਨੇ, ਚੰਗੀ ਫੈਟ ਵਾਲਾ। ਬਾਕੀ ਥਣ ਤੁਸੀਂ ਚੈੱਕ ਕਰ ਸਕਦੇ ਹੋ, ਕੱਲੀ ਕੱਚੀ ਕੱਚੀ ਆ। ਅੱਜ ਵੀਰੇ ਤੁਹਾਨੂੰ ਦਸ ਪੰਦਰਾਂ ਹਜ਼ਾਰ ਮਿਲ ਵੀ ਮੰਦੀ ਜਾਣੀ ਆ, ਕੱਲ ਨੂੰ ਪਸ਼ੂ ਤਿਆਰ ਹੁੰਦਾ ਵੀਰੇ, ਕੱਲ ਦੀ ਡਿਮਾਂਡ ਫਿਰ ਕੱਲ ਦੀ ਹੋਊਗੀ। ਢਿੱਲ ਬਹੁਤ ਪਈ ਆ ਹਵਾਨੇ 'ਚ, ਸਾਰੀ ਵਲ ਢਿੱਲ ਕਰਮ ਵਾਲੇ ਨੇ ਕੱਢ ਕੇ ਸੂਣਾ। ਥਣ ਤੁਹਾਨੂੰ ਮੈਂ ਬੈਕ ਸਾਈਡ ਤੋਂ ਚੈੱਕ ਕਰਾ ਦਿੰਦਾ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਕਲਮਾ। ਬਾਕੀ ਢਿੱਲ ਠੰਡੀ ਸੀਲ ਦੀ ਫੁੱਲ ਗਾਰੰਟੀ ਆ।
ਪੂਰੀ ਗਾਰੰਟੀ ਆ ਬਈ।
ਠੀਕ ਆ। ਇਹਦੀ ਬਾਈ ਕੱਚੀ ਕੱਚੀ ਦੀ ਕੀਮਤ ਜੀ?
ਬਾਹਠ ਆ ਜੀ ਇਹਦੀ ਵੀ।
ਇਹਦੀ ਵੀ ਬਾਹਠ ਆ।
ਹਾਂਜੀ।
ਨਗ ਨੰਬਰ ਆ ਗਿਆ ਬਾਈ ਚਾਰ, ਡੱਬੀ ਵੈੜ। ਸੂਆ ਕਿੰਨਵਾਂ ਜੀ ਇਹਦਾ?
ਹਾਂਜੀ, ਇਹ ਬਈ ਤੀਜੇ ਸੂਏ ਆ।
ਇਹ ਤੀਜੇ ਸੂਏ। ਕਿੰਨਾ ਕੁ ਸਮਾਂ ਕੱਢਦੀ ਹੈ ਜੀ ਇਹ?
ਹਾਂਜੀ, ਇਹਦੇ ਵੀ ਬਈ ਦਸ ਦਿਨ ਰਹਿੰਦੇ ਆ।
ਦਸ ਦਿਨ ਖੁੱਲੇ ਲੈ ਜੂ।
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਦਿਨ ਜਿਹੜੇ ਹੁੰਦੇ ਆ ਵੀਰੇ ਇੱਕ ਦੋ ਦਿਨ ਵੱਧ ਵੀ ਸਕਦੇ ਹੁੰਦੇ ਆ, ਘੱਟ ਵੀ ਸਕਦੇ ਹੁੰਦੇ, ਕਿਉਂਕਿ ਜੇ ਤਾਂ ਵੀਰੇ ਪਸ਼ੂ ਜੀ ਲਾ ਜੇ ਤਾਂ ਚਾਰ ਦਿਨ ਵੱਧ ਵੀ ਲੈ ਜਾਂਦਾ, ਪਰ ਹੁੰਦਾ ਵੀਰੇ ਫਾਇਦਾ ਹੀ ਆ।
ਹਾਂਜੀ, ਇੱਕ ਅੱਧਾ ਦਿਨ ਵੱਧ ਵੀ ਸਕਦਾ, ਘੱਟ ਵੀ ਸਕਦਾ। ਹਾਂਜੀ।
ਜੇ ਚਾਰ ਦਿਨ ਕੋਈ ਵੱਧ ਲੈ ਜੂ ਪਸ਼ੂ ਤਾਂ ਓਨਾ ਸੋਹਣਾ ਤਿਆਰ ਹੋ ਕੇ ਸੂਗਾ। ਤੇ ਕਈ ਵਾਰ ਐਂ ਹੋ ਜਾਂਦਾ ਬਈ ਓਪਰਾ ਕਰਕੇ ਕਰਮ ਵਾਲਾ ਪਸ਼ੂ ਸੂ ਪੈਂਦਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਮੈਂ ਚੈੱਕ ਵੀ ਕਰਵਾ ਦਿੰਦਾ ਤੁਹਾਨੂੰ ਨੇੜੇ ਤੋਂ। ਸੋਹਣਾ ਸਾਈਜ਼ ਆ ਥਣਾਂ ਦਾ, ਚੈੱਕ ਕਰ ਸਕਦੇ ਹੋ। ਢਿੱਲ ਬਹੁਤ ਪਈ ਆ ਹਵਾਨੇ 'ਚ, ਢਾਂਚਾ ਸੋਹਣਾ, ਕੱਦ ਕਾਠ ਚੰਗਾ ਤੇ ਤਿਆਰੀ ਵੀ ਬਹੁਤ ਸੋਹਣੀ ਕੀਤੀ ਹੋਈ ਆ। ਫਿੱਟ ਫਿੱਟ ਲੇਵਾ, ਬਾਕੀ ਫੂੜ ਛਾਂਕ ਭੂਰਾ ਵੀ ਨਹੀਂ, ਚੰਗੀ ਠੰਡੀ ਮਿੱਠੀ ਆ, ਕੱਦ ਵਜਨ ਵਾਲੀ ਆ, ਕੋਈ ਐ ਵੀਰ ਛੋਟੀ ਮੰਨ ਕੇ ਨਾ ਆਵੇ। ਤੇ ਇਹਦੀ ਜਾਇਜ਼ ਜੀ ਡਿਮਾਂਡ ਬਾਈ?
ਜਾਇਜ਼ ਬਈ ਇਹਦਾ ਪਚਵੰਜਾ।
ਇਹਦਾ ਪਚਵੰਜਾ ਹਜ਼ਾਰ ਰੁਪਈਆ।
ਹਾਂਜੀ।
ਤੇ ਨਗ ਨੰਬਰ ਆ ਗਿਆ ਬਈ ਆਪਣਾ ਪੰਜ, ਜਰਸੀ ਹੈਗੀ।
ਹਾਂਜੀ।
ਇਹਦਾ ਸੂਆ ਕਿੰਨਾ ਜੀ?
ਹਾਂਜੀ, ਇਹਦਾ ਬਈ ਦੂਜਾ ਸੂਆ।
ਇਹਦਾ ਸੂਆ ਦੂਜਾ। ਕਿੰਨਾ ਸਮਾਂ ਕੱਢਦੇ?
ਹਾਂਜੀ, ਦਸ ਦਿਨ ਹੀ ਇਹਦੇ ਰਹਿੰਦੇ ਆ।
ਦਸ ਦਿਨ ਹੀ ਇਹ ਲੈ ਜੂ।
ਹਾਂਜੀ,
ਤੋਰ ਕੇ ਦਿਖਾ ਦੀ ਵੀਰੇ। ਤੁਹਾਨੂੰ ਪਤਾ ਮੂਹਰੇ ਰੁੱਤ ਵੀਰੇ ਗਰਮੀ ਦੀ ਆਉਣੀ ਆ ਤੇ ਗਰਮੀ ਦੀ ਰੁੱਤ 'ਚ ਫਿਰ ਫਾਇਦਾ ਹੋ ਜਾਂਦਾ। ਇੱਕ ਤਾਂ ਦੁੱਧ ਇਹਨੇ ਮੱਝਾਂ ਵਰਗਾ ਹੀ ਪਿਆ ਦੇਣਾ, ਲਗਭਗ ਪੰਜ ਫੈਟ ਵਾਲਾ ਦੁੱਧ ਹੋਊਗਾ। ਤੇ ਬਾਕੀ ਵੀਰੇ ਕੋਈ ਉਹ ਛੋਟੀ ਜੀ ਮੰਨ ਕੇ ਨਾ ਆਇਓ, ਚੰਗੀ ਸਾਈਜ਼ ਦੀ ਜਰਸੀ ਆ, ਨਿੱਗਰ ਨਰੋਈ ਤੇ ਸੰਭੀ ਪਲੀ। ਕਿੰਨਾ ਦੁੱਧ ਕੱਢ ਜੂ ਬਈ ਇਹ?
ਇਹ ਵੀ ਅਠਾਰਾਂ ਲੀਟਰ ਕੱਢ ਜੂ।
ਠੀਕ ਆ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਦੱਸਦਾ ਕਿ ਅਠਾਰਾਂ ਲੀਟਰ ਦੁੱਧ ਪਿਆ ਜੂ। ਦੇਣ ਦਾ ਵੀਰੇ ਹੱਕ ਵੀ ਐਵੇਂ ਆਪਾਂ ਵੀਹ ਬਾਈ ਕਹਿ ਕੇ ਦੇ ਦਿੱਗੇ, ਉਹਦਾ ਨਹੀਂ ਹੁੰਦਾ ਕੋਈ ਫਾਇਦਾ।
ਹਾਂਜੀ, ਬਾਕੀ ਬਈ ਸੇਵਾ ਤੇ ਆ, ਇੰਨਾ ਅਗਲਾ ਕਰ ਲੂ।
ਹੂੰ, ਜਿੰਨੇ ਕੁ ਦੀ ਚੀਜ਼ ਹੋਵੇ ਉਨਾ ਕੁ ਕਹਿਣ ਦਾ ਫਾਇਦਾ ਹੁੰਦਾ, ਪਰ ਜੇ ਇਹਨੇ ਅਠਾਰਾਂ ਲੀਟਰ ਨਾ ਦਿੱਤਾ ਫਿਰ ਦੇਣਾ ਵੀ ਕਿਹਨੇ ਆ?
ਹਾਂਜੀ,
ਅਠਾਰਾਂ ਲੀਟਰ ਵੀ ਮੱਝਾਂ ਵਰਗਾ ਹੀ ਦੇ ਦੇਣਾ। ਤੇ ਜੇ ਅਠਾਰਾਂ ਲੀਟਰ ਵਾਲੀ ਮੱਝ ਲੈਣ ਜਾਵਾਂਗੇ ਤਾਂ ਵੀਰੇ ਤਿੰਨ ਲੱਖ ਦੀ ਆਊਗੀ। ਇਹਦਾ ਛੋਟੇ ਜਿਹੇ ਭਾਅ 'ਚ ਹੀ ਮਿਲ ਜਾਣੀ। ਤੇ ਇਹਦੀ ਬਈ ਅੱਜ ਦੀ ਕੀਮਤ
ਅੱਜ ਦੀ ਬਈ ਪੈਂਹਠ ਆ ਇਹਦੀ।
ਪੈਂਹਠ। ਜੇ ਕੋਈ ਨਗ ਇਕੱਠੇ ਲੈ ਜੂ ਬਾਈ?
ਇਕੱਠੇ ਵੀ ਮਾਣ ਤਾਣ ਕਰ ਦਾਂਗੇ।
ਠੀਕ ਹੈ, ਜੇ ਕੋਈ ਨਗ ਬਾਈ ਕਹਿੰਦਾ ਇਕੱਠੇ ਲੈ ਜੂ ਤਾਂ ਆਪਾਂ ਮਾਣ ਤਾਣ ਖੁੱਲਾ ਕਰ ਦਾਂਗੇ। ਸੂਏ ਸਵਾਏ ਨਾ ਕੰਮ ਕਰ ਤੁਹਾਨੂੰ ਵੱਛੀਆਂ ਮਿਲ ਜਾਣੀਆਂ ਤੇ ਜਿਹੜੇ ਗੱਭਣ ਨਗ ਅੱਜ ਪੰਜ ਦਸ ਹਜ਼ਾਰ ਰੁਪਇਆ ਸਸਤੇ ਮਿਲ ਜਾਣੇ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।